ਗੁਰਦੁਆਰਾ ਸੁਲਤਾਨਪੁਰ ਲੋਧੀ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ਼ਾਹ ਵਾਲਾ ਦੀਆਂ ਸੰਗਤਾਂ ਨੇ ਵਿਸ਼ੇਸ਼ ਲੰਗਰ ਵਧੀਆ ਤਰੀਕੇ ਨਾਲ ਲਾਏ ਗਏ। ਇਸ ਮੌਕੇ ਸਾਰੇ ਹੀ ਕਮੇਟੀ ਮੈਂਬਰ ਆਪਣੀ ਆਪਣੀ ਸੇਵਾ ਬੜੀ ਤਨ ਮਨ ਧਨ ਨਾਲ ਨਿਭਾ ਰਹੇ ਸਨ। ਸੁਲਤਾਨਪੁਰ ਤੋਂ ਸੁਰਿੰਦਰ ਛਾਬੜਾ ਦੀ ਵਿਸ਼ੇਸ਼ ਰਿਪੋਰਟ। ਕੋਈ ਨਹੀਂ ਜਾਣੇ ਯਾਰ। ਮੌਕੇ ਪਿੰਡ ਸ਼ਾਹ ਵਾਲਾ ਦੇ ਸੰਗਤਾਂ ਵੱਲੋਂ ਰਸ ਦਾ ਲੰਗਰ ਵੀ ਬੜੀ ਸ਼ਰਧਾ ਨਾਲ ਲਗਾਇਆ ਗਿਆ।
ਕੋਈ ਨਹੀਂ, ਕੋਈ ਨਹੀਂ, ਕਰ
ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵੇ। ਇਹ ਰਾਤ ਦਾ ਲੰਗਰ ਪਿੰਡ ਸ਼ਾਹਵਾਲਾ ਦਰੀਸੇ ਵੱਲੋਂ ਲਾਇਆ ਜਾਂਦਾ ਹੈ। ਇਹ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਪਿੰਡ ਸ਼ਾਹਵਾਲਾ ਅੰਦਰੀਸਾ ਤੋਂ ਪੱਚੀ ਤੀਹ ਸਾਲ ਤੋਂ ਚੱਲ ਰਿਹਾ। ਇਹ ਸ਼ੁਰੂਆਤ ਇੱਕ ਛ- ਛੋਟੇ ਜਿਹੇ ਕੰਮ ਤੋਂ ਹੋਈ, ਛੋਟੇ ਜਿਹੇ ਲੰਗਰ ਤੋਂ ਵਾਧਾ ਵਾਧਾ ਮਹਾਰਾਜ ਦੀ ਕਿਰਪਾ ਨਾਲ ਹੁਣ ਲੱਖਾਂ ਦੇ ਵਿੱਚ ਹੀ ਸੰਗਤਾਂ ਨਾਲ ਸਹਿਯੋਗ ਦਿੰਦੀਆਂ ਤੇ ਉਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਕਾਰੋਬਾਰ ਚੱਲ ਰਿਹਾ। ਪਰਮਾਤਮਾ ਇਸ ਲੰਗਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਸੰਗਤਾਂ ਜੁੜਦੀਆਂ ਰਹਿਣ, ਲੰਗਰ ਬਾਬੇ ਨਾਨਕ ਦੇ ਇਸੇ ਤਰ੍ਹਾਂ ਚੱਲਦੇ ਰਹਿਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਕੁੱਲ ਸੰਸਾਰ ਭਰ ਨੂੰ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ। ਇਸੇ ਹੀ ਖੁਸ਼ੀ ਦੇ ਵਿੱਚ ਥਾਂ ਥਾਂ ਤੇ ਲੰਗਰ ਲਗਾਏ ਗਏ, ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਦੀਪਮਾਲਾ ਕੀਤੀ ਗਈ। ਹੋਰ ਵੀ ਸੰਗਤਾਂ ਦੀ ਬਹੁਤ ਬੇਸ਼ੁਮਾਰ ਲੱਖਾਂ ਦੇ ਹਜ਼ਾਰ ਨਾਲ ਸੰਗਤਾਂ ਪਹੁੰਚ ਰਹੀਆਂ ਸੁਲਤਾਨਪੁਰ ਲੋਧੀ ਦੇ ਵਿੱਚ। ਇਹ ਇੱਕ ਸੁਲਤਾਨਪੁਰ ਦੀ ਧਰਤੀ ਕਰਮਾਂ ਵਾਲੀ ਆ, ਜਿਹਨੂੰ ਦੂਜਾ ਨਨਕਾਣਾ ਸਾਹਿਬ ਦਾ ਨਾਂ ਦਿੱਤਾ ਗਿਆ ਹੈ, ਕਿਉਂਕਿ ਨਨਕਾਣਾ ਸਾਹਿਬ ਤੇ ਸਾਡੇ ਤੋਂ ਪਾਕਿਸਤਾਨ ਦੇ ਵਿੱਚ ਦੂਰ ਰਹਿ ਗਿਆ। ਇਹ ਸਾਡੇ ਵਾਸਤੇ ਦੂਜਾ ਨਨਕਾਣਾ ਸਾਹਿਬ ਹੈ। ਇੱਥੇ ਹਰ ਇੱਕ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਦੁਨੀਆ ਭਰ ਤੋਂ ਸੰਗਤਾਂ ਆਉਂਦੀਆਂ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਵਿੰਦਰ ਸਿੰਘ, ਪਿੰਡ ਸ਼ਾਹਵਾਲਾ ਅੰਦਰੀਸਾ, ਲੰਗਰ ਕਮੇਟੀ ਦੇ ਪ੍ਰਧਾਨ ਸਾਹਿਬ ਬੋਲਦੇ ਜੀ।
ਤੇ ਜੋ ਇਹ ਮਹਾਰਾਜ ਦੀ ਕਿਰਪਾ ਸਾਡੇ ਨਗਰ ਦੇ ਉੱਤੇ ਹੋਈ ਆ, ਅੱਜ ਤੋਂ ਪੱਚੀ ਸਾਲ ਹੋ ਗਏ ਜੀ ਸਾਨੂੰ ਇਹ ਨਿਰੰਤਰ ਉਰਾਂ ਐ ਇੱਧਰ ਆਓ, ਮੰਨ ਲਓ ਲਗਾਤਾਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਹਰ ਸਾਲ ਲੰਗਰ ਜਿਹੜਾ ਉਹ ਲੱਗਦਾ ਜੀ। ਬੜੀ ਅਪਾਰ ਕਿਰਪਾ, ਜਿਹੜੇ ਸਾਡੇ ਗੁਆਂਢ ਨਗਰ ਆ ਉਹ ਵੀ ਸਾਡੇ ਨਾਲ ਸੇਵਾ ਕਰਾਉਂਦੇ ਜੀ ਤੇ ਬੜਾ ਉਹਨਾਂ ਦਾ ਵੀ ਧੰਨਵਾਦ ਆ। ਤੁਸੀਂ ਆਏ ਆ ਐਡੀ ਦੂਰੋਂ ਚੱਲ ਕੇ ਸਾਡੇ ਕੋਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੀ। ਦੂਜਾ ਸਭ ਤੋਂ ਜ਼ਿਆਦਾ ਸ਼ੁਕਰਾਨਾ ਉਸ ਮਹਾਰਾਜ ਦਾ ਜਿਹਨੇ ਸਾਨੂੰ ਬਲ ਬਖਸ਼ਿਆ। ਇੱਕ ਮਹਾਂਪੁਰਸ਼ ਸਾਡੇ ਇੱਥੇ ਜੀ ਸੰਤ ਜਗਜੀਤ ਸਿੰਘ ਹੋਏ ਆ, ਉਹਨਾਂ ਕੋਲ ਅਸੀਂ ਅਰਦਾਸ ਕਰਾਉਂਦੇ ਹੁੰਦੇ ਸੀ ਪਹਿਲਾਂ ਜੀ। ਛੋਟਾ ਜਿਹਾ ਲੰਗਰ ਹੁੰਦਾ ਸੀ ਸਾਡਾ। ਉਹਨਾਂ ਕਿਹਾ ਵੀ ਲੰਗਰ ਤੁਸੀਂ ਬੰਦ ਨਹੀਂ ਕਰਨਾ, ਅਪਾਰ ਕਿਰਪਾ ਹੋਊਗੀ ਮਹਾਰਾਜ ਦੀ। ਦੇਖੋ ਅੱਜ ਤੁਹਾਡੇ ਸਾਹਮਣੇ ਅਪਾਰ ਕਿਰਪਾ ਹੋਈ ਹੈ ਜੀ ਤੇ ਅਸੀਂ ਉਹਦਾ ਬਹੁਤ ਲੱਖ ਲੱਖ ਸ਼ੁਕਰ ਕਰਦੇ ਹਾਂ। ਮਹਾਰਾਜ ਦੇ ਚਰਨਾਂ ਦੇ ਵਿੱਚ ਹੱਟ ਸਾਹਿਬ ਵੀ ਸਾਨੂੰ ਪੱਚੀ ਸਾਲ ਹੋ ਗਏ ਜੀ ਲੰਗਰ ਲੱਗਦੇ ਨੂੰ। ਬਹੁਤ ਬਹੁਤ ਧੰਨਵਾਦ ਆ, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਜੀ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ਾਹਵਾਲਾ ਅੰਦਰੀਸਾ ਵੱਲੋਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇਹ ਲੰਗਰ ਜੋ ਕਿ ਸਾਡਾ ਪਿਛਲੇ ਕਾਫੀ ਸਮੇਂ ਤੋਂ ਰਸ ਦਾ, ਪ੍ਰਸ਼ਾਦੇ ਦਾ, ਚਾਹ ਪਕੌੜੇ ਦਾ ਲੰਗਰ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਅਤੇ ਚੱਲਦਾ ਆ ਰਿਹਾ ਹੈ। ਬਹੁਤ ਉਤਸ਼ਾਹ ਨਾਲ ਸੰਗਤਾਂ ਸੇਵਾ ਕਰਦੀਆਂ ਨੇ ਅਤੇ ਕਰਦੀਆਂ ਰਹਿਣਗੀਆਂ। ਅਤੇ ਦੇਖ ਤੁਹਾਡੇ ਸਾਹਮਣੇ ਹੈ ਕਿ ਚਾਰ ਸੌ ਕੁਆਂਟਲ ਗੰਨਾ ਅਸੀਂ ਹਰ ਸਾਲ ਇਸੇ ਲਾਉਂਦੇ ਹਾਂ ਅਤੇ ਜਲੇਬੀ, ਪ੍ਰਸ਼ਾਦਾ, ਮਟਰ ਪਨੀਰ, ਦਾਲ, ਹਰ ਇੱਕ ਤਰ੍ਹਾਂ ਦੀ ਸਬਜ਼ੀ ਬਣਾਈ ਦੀ ਆ, ਨਾਲ ਚਾਹ ਪਕੌੜਾ ਵੀ ਚੱਲਦਾ ਅਤੇ ਸਾਰੀ ਸੰਗਤ ਬੜੇ ਉਤਸ਼ਾਹ ਨਾਲ ਛਕਦੀ ਵੀ ਆ ਅਤੇ ਤਨ ਮਨ ਧਨ ਨਾਲ ਸੇਵਾ ਵੀ ਕਰਦੀ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।